ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਸ਼ਹਿਰ ਖਾਣਿਆਂ ਲਈ ਮਸ਼ਹੂਰ ਹੈ, ਪਰ ਕਿਤੇ ਨਾ ਕਿਤੇ ਖਾਣ ਪੀਣ 'ਚ ਦੁਕਾਨਦਾਰਾਂ ਵੱਲੋਂ ਲਾਪਰਵਾਹੀ ਵੀ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਰਣਜੀਤ ਐਵਨਿਊ ਨੇੜੇ ਪਾਸਪੋਰਟ ਆਫਿਸ ਰੇਹੜੀ ਮਾਰਕੀਟ ਬਣਾਈ ਗਈ ਹੈ, ਪਰ ਦੇਖਣ ਵਿੱਚ ਆਇਆ ਕਿ ਪਹਿਲਾਂ ਤਾਂ ਜਿੱਥੇ ਰੇਹੜੀ ਮਾਰਕੀਟ ਹੈ, ਉਹ ਸਾਰੀ ਜਗ੍ਹਾ ਹੀ ਕੱਚੀ ਹੈ ਅਤੇ ਜੋ ਵੀ ਧੂੜ ਮਿੱਟੀ ਉੱਥੇ ਉੱਡਦੀ ਹੈ, ਉਹ ਖਾਣ ਪੀਣ ਵਾਲੀਆਂ ਚੀਜ਼ਾਂ ਉੱਪਰ ਪੈਂਦੀ ਹੈ, ਜਿਸ ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜਦੋਂ Fastway ਨਿਊਜ਼ ਟੀਮ ਨੇ ਰੇਹੜੀ ਮਾਰਕੀਟ ਦਾ ਦੌਰਾ ਕੀਤਾ, ਤਾਂ ਰੇਹੜੀ ਮਾਰਕੀਟ ਵਿੱਚ ਕੰਮ ਕਰਨ ਵਾਲੇ ਦੁਕਾਨਦਾਰ ਆਪਣੀਆਂ ਰੇਹੜੀਆਂ ਤੋਂ ਪਿੱਛੇ ਹਟ ਗਏ ਅਤੇ Fastway ਨਿਊਜ਼ ਟੀਮ ਨਾਲ ਗੱਲ ਨਹੀਂ ਕੀਤੀ। ਦੇਖਣ ਵਿੱਚ ਆਇਆ ਕਿ ਜੋ ਫੂਡ ਸੇਫਟੀ ਵਿਭਾਗ ਵੱਲੋਂ ਹਿਦਾਇਤਾਂ ਦਿੱਤੀਆਂ ਗਈਆਂ ਹਨ, ਰੇਹੜੀ ਵਾਲਿਆਂ ਵੱਲੋਂ ਉਹਨਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ, ਜਿਸ ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। Fastway ਨਿਊਜ਼ ਟੀਮ ਦਾ ਇੱਕੋ ਹੀ ਮਕਸਦ ਹੈ ਕਿ ਲੋਕਾਂ ਨੂੰ ਸਾਫ਼ ਸੁਥਰਾ ਖਾਣਾ ਮਿਲੇ, ਨਾ ਕਿ ਕਿਸੇ ਦੇ ਕਾਰੋਬਾਰ ਵਿੱਚ ਵਿਘਨ ਪਾਉਣਾ। ਸੋ ਸੇਫਟੀ ਵਿਭਾਗ ਨੂੰ ਵੀ ਉਹਨਾਂ ਲੋਕਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ ਜੋ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਕਿਉਂਕਿ ਜ਼ਿਆਦਾਤਰ ਦੁਕਾਨਦਾਰਾਂ ਨੇ ਨਾ ਤਾਂ ਸਿਰ ਉੱਪਰ ਕੈਪ ਪਾਈ ਸੀ ਅਤੇ ਨਾ ਹੀ ਹੱਥਾਂ ਉੱਪਰ ਗਲਵਜ਼।
Amritsar Ranjit avenue ਪਾਸਪੋਰਟ ਦਫ਼ਤਰ ਲਾਗੇ ਜਿਹੜੀ ਰੇਹੜੀ ਮਾਰਕੀਟ ਹੈ, ਅਸੀਂ ਉੱਥੋਂ ਦਾ ਦੌਰਾ ਕਰਨ ਵਾਸਤੇ ਪੁੱਜੇ ਹਾਂ ਤੇ ਮੇਰੇ ਨਾਲ ਮੇਰੇ ਸਹਿਯੋਗੀ ਵਿਜੇ ਕੁਮਾਰ ਵੀ ਹਨ। ਤੇ ਇੱਕ ਵਾਰ ਤਸਵੀਰਾਂ ਜ਼ਰੂਰ ਇੱਥੋਂ ਦੀ ਤੁਹਾਨੂੰ ਸਾਂਝੀਆਂ ਕਰਾਂਗੇ, ਕਿਉਂਕਿ ਇੱਥੇ ਵੱਡੀ ਗਿਣਤੀ ਵਿੱਚ ਲੋਕ ਖਾਣ ਵਾਸਤੇ ਆਉਂਦੇ ਹਨ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਜਿਹੜੀ ਇੱਥੇ ਰੇਹੜੀ ਮਾਰਕੀਟ ਲੱਗੀ ਹੋਈ ਹੈ, ਗੱਲ ਫਿਰ ਅਸੀਂ ਉਹੀ ਕਵਾਂਗੇ ਵੀ ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹਾਂ। ਲੋਕ ਆਪਣਾ ਕਾਰੋਬਾਰ ਕਰਨ, ਪਰ ਜਿਹੜੇ ਨਿਯਮ ਹਨ ਉਹਨਾਂ ਦੀ ਪਾਲਣਾ ਵੀ ਕਰਨ। ਤੁਹਾਨੂੰ ਤਸਵੀਰਾਂ ਜ਼ਰੂਰ ਇੱਥੋਂ ਦੀਆਂ ਦਿਖਾਉਣਾ ਚਾਹਾਂਗੇ। ਇੱਕ ਤੇ ਇੱਥੇ ਜਿਹੜੀ ਰੇਹੜੀ ਮਾਰਕੀਟ ਹੈ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਜਗ੍ਹਾ ਤੇ ਦੇ ਦਿੱਤੀ ਗਈ, ਪਰ ਇਹਨਾਂ ਦੀ ਜਿਹੜੀ ਇੱਥੇ ਥੱਲੇ ਮਿੱਟੀ ਧੂੜ ਉੱਡਦੀ ਪਈ ਹੈ, ਕਾਰਨ ਕਿ ਇੱਥੇ ਲੋਕ ਗੱਡੀਆਂ ਦੇ ਵਿੱਚ ਵੀ ਆਉਂਦੇ ਨੇ, ਸਕੂਟਰਾਂ 'ਤੇ ਵੀ ਆਉਂਦੇ ਨੇ, ਪਰ ਇੱਥੇ ਜਿਹੜੀ ਧੂੜ ਮਿੱਟੀ ਉੱਡ ਰਹੀ, ਜਿਹੜੀ ਲੋਕੀ ਖਾਣਾ ਖਾ ਰਹੇ ਉਹਦੇ ਵਿੱਚ ਹੀ ਜਾ ਰਹੀ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਾਕਾਮੀ ਅਸੀਂ ਕਹਿ ਸਕਦੇ ਕਿ ਪ੍ਰਸ਼ਾਸਨ ਨੇ ਜੇ ਇਹਨਾਂ ਨੂੰ ਜਗ੍ਹਾ ਦਿੱਤੀ ਆ ਤੇ ਇੱਥੇ ਉਹਨਾਂ ਦਾ ਇੰਤਜ਼ਾਮ ਵੀ ਸਹੀ ਕਰੇ, ਇਹਨਾਂ ਉੱਥੇ ਘੱਟ ਤੋਂ ਘੱਟ ਟਾਈਲਾਂ ਲਗਾ ਕੇ ਦੇਵੇ, ਤਾਂ ਜੋ ਇੱਥੇ ਜਿਹੜੀ ਧੂੜ ਮਿੱਟੀ ਉੱਡ ਰਹੀ ਹੈ ਉਹ ਨਾ ਉੱਡੇ, ਜਿਹੜੇ ਲੋਕ ਇੱਥੇ ਖਾਣਾ ਖਾਣ ਵਾਸਤੇ ਆ ਰਹੇ ਨੇ ਉਹਨਾਂ ਨੂੰ ਵੀ ਸਹੀ ਸਮਾਨ ਮਿਲ ਜਾਏ। ਦੂਜੇ ਪਾਸੇ ਤਸਵੀਰਾਂ ਮੈਂ ਫਿਰ ਸਾਂਝੀਆਂ ਕਰਨਾ ਚਾਹਾਂਗਾ। ਤਸਵੀਰਾਂ ਤੁਹਾਨੂੰ ਅਸੀਂ ਰੇਹੜੀ ਮਾਰਕੀਟ ਦੀਆਂ ਤਸਵੀਰਾਂ ਮੈਂ ਦਿਖਾਵਾਂਗਾ। ਇੱਥੇ ਵੱਖ-ਵੱਖ ਦੁਕਾਨਾਂ ਲੱਗੀਆਂ ਹੋਈਆਂ ਹਨ, ਰੇਹੜੀ ਮਾਰਕੀਟ 'ਚ ਦੁਕਾਨਾਂ ਲੱਗੀਆਂ ਹੋਈਆਂ ਹਨ। ਜਿੱਥੋਂ ਤੱਕ ਗਾਹਕ ਦੀ ਗੱਲ, ਦੁਕਾਨਦਾਰਾਂ ਦੀ ਗੱਲ ਕਰਾਂਗੇ, ਉਹ ਵੀ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ। ਨਾ ਤਾਂ ਇੱਥੇ ਕਿਸੇ ਨੇ, ਦੇਖੋ ਤੁਸੀਂ ਦੁਕਾਨ 'ਤੇ ਜਦੋਂ ਅਸੀਂ ਕੈਮਰਾ ਹੁਣ ਚਲਾਇਆ, ਸਾਰੇ ਹੀ ਰੇਹੜੀ ਵਾਲੇ ਪਿੱਛੇ ਚੱਲ ਗਏ ਨੇ। ਕਾਰਨ ਕਿ ਕਿਸੇ ਨੇ ਕੈਪ ਨਹੀਂ ਪਾਈ ਹੋਈ, ਕਿਸੇ ਨੇ ਗਲਵਜ਼ ਨਹੀਂ ਪਾਏ ਹੋਏ। ਕਾਰਨ ਅਸੀਂ ਬਾਰ-ਬਾਰ ਕਹਾਂਗੇ, ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਆ, ਪਰ ਜੇ ਰੇਹੜੀ ਦਾ ਕੰਮ ਕਰਨਾ ਜਾਂ ਤੁਸੀਂ ਕਾਰੋਬਾਰ ਕਰਨਾ ਤੇ ਉਹ ਵੀ ਆਪਣੇ ਨਿਯਮ ਪਾਲਣਾ ਕਰੋ। ਜੇ ਤੁਹਾਨੂੰ ਸਹੂਲਤਾਂ ਨਹੀਂ ਮਿਲ ਰਹੀਆਂ, ਅਸੀਂ ਉਹਦੀ ਆਵਾਜ਼ ਵੀ ਚੁੱਕਾਂਗੇ ਵੀ ਇੱਥੇ ਗੰਦਗੀ ਆ ਜਾਂ ਇੱਥੇ ਮਿੱਟੀ ਆ। ਇੱਥੇ ਪ੍ਰਸ਼ਾਸਨ ਨੂੰ ਇਹਦੇ ਧਿਆਨ ਦੇਣਾ ਚਾਹੀਦਾ ਕਿ ਇੱਥੇ ਜਿਹੜੀਆਂ ਟਾਈਲਾਂ ਵੀ ਲਗਵਾਉਣੀਆਂ। ਦੂਜੇ ਪਾਸੇ ਜਦੋਂ ਅਸੀਂ ਇੱਥੋਂ ਦਾ ਦੌਰਾ ਕੀਤਾ ਤਾਂ ਕਿਤੇ ਨਾ ਕਿਤੇ ਰੇਹੜੀ ਵਾਲਿਆਂ ਨੂੰ ਪਤਾ ਹੈ ਕਿ ਕੱਲ੍ਹ ਵੀ ਖਬਰ ਅਸੀਂ ਪ੍ਰਸਾਰਿਤ ਰਣਜੀਤ ਐਵਨਿਊ ਦੀ ਕੀਤੀ ਸੀ, ਤਾਂ ਉਹ ਰੇਹੜੀ ਵਾਲਿਆਂ ਨੂੰ ਪਤਾ, ਉਦੋਂ ਤੇ ਉਹ ਜਾਗਰੂਕ ਨਹੀਂ ਹੋਏ ਸਨ ਜਾਂ ਉਹਨਾਂ ਨੂੰ ਪਤਾ ਨਹੀਂ ਲੱਗਾ ਸੀ, ਪਰ ਅੱਜ ਕਿਤੇ ਨਾ ਕਿਤੇ ਉਹਨਾਂ ਨੇ ਉਹ ਖਬਰ ਦੇਖੀ ਆ, ਉਸ ਖਬਰ ਦਾ ਅਸਰ ਹੁੰਦਾ ਦਿਖਾਈ ਦਿੱਤਾ। ਜਦੋਂ ਅਸੀਂ ਕੈਮਰਾ ਚਲਾਇਆ, ਸਾਰੇ ਹੀ ਰੇਹੜੀ ਵਾਲੇ ਆਪਣੀ ਰੇਹੜੀਆਂ ਛੱਡ ਕੇ ਇੱਥੋਂ ਚਲੇ ਗਏ ਨੇ, ਸਾਈਡ ਤੇ ਹੋ ਗਏ ਨੇ। ਪਰ ਵੱਡੀ ਗਿਣਤੀ ਵਿੱਚ ਲੋਕ ਇੱਥੇ ਖਾਣਾ ਖਾਣ ਵਾਸਤੇ ਆਉਂਦੇ ਹਨ। ਕੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੋ ਰਿਹਾ? ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਰੇਹੜੀ ਵਾਲੇ ਜੋ ਕਿ ਚਾਂਪਾਂ ਦਾ ਕੰਮ ਕਰਦੇ ਹਨ, ਉਹ ਕੰਮ ਕਰ ਰਹੇ ਹਨ। ਨਾ ਤਾਂ ਉਹਨਾਂ ਨੇ ਸਿਰ ਦੇ ਉੱਪਰ ਕੋਈ ਕੈਪ ਪਾਈ ਹੋਈ ਹੈ, ਨਾ ਕੁਛ, ਕਿਉਂਕਿ ਜਿਹਨਾਂ ਨੇ ਜੋ ਖਾਣਾ ਪਰੋਸਣਾ, ਹੋ ਸਕਦਾ ਇਹਨਾਂ ਦੇ ਵਾਲ ਖਾਣੇ ਦੇ ਵਿੱਚ ਡਿੱਗਦੇ ਹੋਣ। ਅਸੀਂ ਫਿਰ ਬਾਰ-ਬਾਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗੇ ਕਿ ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹਾਂ, ਪਰ ਜਿਹੜੇ ਫੂਡ ਸੇਫਟੀ ਵਿਭਾਗ ਵੱਲੋਂ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ, ਉਹ ਉਹਨਾਂ ਨੂੰ ਪਾਲਣਾ ਕਰਨੀ ਚਾਹੀਦੀ, ਕਿਉਂਕਿ ਲੋਕ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਖਾਣ ਪੀਣ ਦਾ ਸ਼ਹਿਰ ਹੈ, ਲੋਕ ਸ਼ੌਕੀਨ ਹਨ ਖਾਣ ਪੀਣ ਦਾ। ਅੰਮ੍ਰਿਤਸਰ ਵਿੱਚ ਵੱਖ-ਵੱਖ ਮਾਰਕੀਟਾਂ ਹਨ ਖਾਣ ਪੀਣ ਦੀਆਂ, ਵੱਖ-ਵੱਖ ਫੂਡ ਸਟਰੀਟਾਂ ਹਨ, ਪਰ ਜਿਹੜੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪਾਸਪੋਰਟ ਦਫ਼ਤਰ ਦੇ ਨੇੜੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿਸ ਤੋਂ ਤੁਹਾਨੂੰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾਉਂਦਾ ਰਹੇ, ਕਿਉਂਕਿ ਤਸਵੀਰਾਂ ਵਿੱਚ ਤੁਸੀਂ ਜਿੱਥੇ ਅਸੀਂ ਗੱਲ ਕਰ ਰਹੇ ਕਿ ਮਾਰਕੀਟ ਕੱਚੀ ਹੈ, ਇੱਥੇ ਧੂੜ ਮਿੱਟੀ ਉੱਡਦੀ ਹੈ। ਨਗਰ ਨਿਗਮ ਪ੍ਰਸ਼ਾਸਨ ਨੂੰ ਚਾਹੀਦਾ ਕਿ ਅਗਰ ਇਹਨਾਂ ਨੂੰ ਜਗ੍ਹਾ ਦਿੱਤੀ ਜਾਂ ਨਗਰ ਨਿਗਮ ਪ੍ਰਸ਼ਾਸਨ ਨੇ ਦਿੱਤੀ ਜਾਂ ਇੰਪਰੂਵਮੈਂਟ ਟਰਸਟ ਨੇ ਦਿੱਤੀ ਹੈ, ਜਿਹਨੇ ਵੀ ਇਹਨਾਂ ਨੂੰ ਜਗ੍ਹਾ ਦਿੱਤੀ ਹੈ, ਉਹਨਾਂ ਨੂੰ ਇੱਥੇ ਇੰਤਜ਼ਾਮ ਵੀ ਕਰਨਾ ਚਾਹੀਦਾ, ਕਿਉਂਕਿ ਹੋ ਸਕਦਾ ਕਿ ਇਹਨਾਂ ਕੋਲ ਕਿਰਾਇਆ ਵੀ ਲਿੱਤਾ ਜਾਂਦਾ ਹੋਏਗਾ, ਵੱਖਰੀ ਗੱਲ ਨਹੀਂ, ਕਿਉਂਕਿ ਜੇ ਇਹਨਾਂ ਨੂੰ ਰੇਹੜੀ ਜਗ੍ਹਾ ਦਿੱਤੀ ਹੈ ਤੇ ਇਹਨਾਂ ਕੋਲ ਕਿਰਾਇਆ ਵੀ ਲਿੱਤਾ ਜਾਂਦਾ ਹੋਊਗਾ, ਪਰ ਇਹਨਾਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਦੂਜੇ ਪਾਸੇ ਰੇਹੜੀ ਵਾਲਿਆਂ ਵੱਲੋਂ ਵੀ ਜਿਹੜੇ ਨਿਯਮ ਹਨ, ਉਹਨਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਗਾਤਾਰ ਰੇਹੜੀ ਵਾਲੇ ਆਪਣਾ ਕਾਰੋਬਾਰ ਕਰ ਰਹੇ ਹਨ, ਪਰ ਨਿਯਮਾਂ ਦੀ ਪਾਲਣਾ ਕਿਤੇ ਨਹੀਂ ਕੀਤੀ ਜਾ ਰਹੀ। ਨਾ ਤਾਂ ਕਿਸੇ ਦੇ ਸਿਰ ਤੇ ਕੈਪ ਹੈ, ਨਾ ਕਿਸੇ ਨੇ ਗਲਵਜ਼ ਪਾਇਆ ਹੋਇਆ, ਕਿਉਂਕਿ ਵੱਡੀ ਗਿਣਤੀ 'ਚ ਲੋਕ ਇੱਥੇ ਖਾਣਾ ਖਾਣ ਵਾਸਤੇ ਆਉਂਦੇ ਹਨ ਤੇ ਲੋਕਾਂ ਦੀ ਸਿਹਤ ਦਾ ਕਿਤੇ ਨਾ ਕਿਤੇ ਖਿਲਵਾੜ ਕੀਤਾ ਜਾ ਰਿਹਾ। ਅਸੀਂ ਫੂਡ ਸੇਫਟੀ ਵਿਭਾਗ ਨੂੰ ਇੱਕ ਵਾਰ ਫਿਰ ਅਪੀਲ ਕਰਾਂਗੇ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ, ਰਜਿੰਦਰ ਸਿੰਘ ਹੋਣੇ ਬਹੁਤ ਵਧੀਆ ਕੰਮ ਕਰ ਰਹੇ ਸ਼ਹਿਰ ਵਿੱਚ, ਵੱਖ-ਵੱਖ ਥਾਵਾਂ 'ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਉਹਨਾਂ ਵੱਲੋਂ, ਪਰ ਕਿਤੇ ਨਾ ਕਿਤੇ ਜਦੋਂ ਇਹ ਰੇਹੜੀ ਵਾਲਿਆਂ ਦੇ ਤੁਹਾਨੂੰ ਅਸੀਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ, ਵੀ ਕੱਲ੍ਹ ਵੀ ਦਿਖਾਈਆਂ ਸੀ, ਅੱਜ ਫਿਰ ਦਿਖਾ ਰਹੇ ਹਾਂ, ਵੀ ਨਿਯਮਾਂ ਦੀ ਪਾਲਣਾ ਕਿਉਂ ਨਹੀਂ ਕੀਤੀ ਜਾ ਰਹੀ? ਅਗਰ ਲੋਕੀ ਇੱਥੇ ਖਾਣਾ ਖਾਣ ਵਾਸਤੇ ਆਉਂਦੇ ਹਨ, ਲੋਕੀ ਪੈਸੇ ਦੇ ਕੇ ਖਾਣਾ ਖਾਂਦੇ ਹਨ, ਤੇ ਫਿਰ ਨਿਯਮਾਂ ਦੀ ਪਾਲਣਾ ਕਿਉਂ ਨਹੀਂ ਕੀਤੀ ਜਾ ਰਹੀ? ਕਿਉਂ ਨਹੀਂ ਇਹਨਾਂ ਕੋਲ ਗਲਵਜ਼ ਪਾਏ ਜਾਂਦੇ? ਕਿਉਂ ਨਹੀਂ ਇਹ ਆਪਣਾ ਜਿਹੜੇ ਇਹਨਾਂ ਨੂੰ ਫੂਡ ਸੇਫਟੀ ਵਿਭਾਗ ਵੱਲੋਂ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ, ਉਹਨਾਂ ਦੀ ਪਾਲਣਾ ਕਿਉਂ ਨਹੀਂ ਕਰਦੇ? ਗੱਲ ਕਰਨ ਦੀ ਕੀ ਕੋਸ਼ਿਸ਼ ਕਰਾਂਗੇ ਅਸੀਂ। ਜੀ ਭਾਜੀ, ਕੀ ਨਾਮ ਤੁਹਾਡਾ ਜੀ?
ਦયાਰਾਮ।
ਤੇ ਤੁਸੀਂ ਕੈਪ ਕਿਉਂ ਨਹੀਂ ਪਾਈ ਹੈਗੀ?
कैप नहीं डाले।
ਹਾਂਜੀ?
नहीं रखते, डाले नहीं ना, कोई नहीं डाला ना, इसलिए।
नहीं, कोई नहीं डाला तो बाकी खूह में जाके आप ही चले जाएंगे।
डालेंगे अब।
नहीं डालेंगे नहीं, अब तो हमने कहा तो डालेंगे। तो आप पहले लोग पैसे खर्च के सामान खरीद रहे हैं आपसे, आप अपना क्यों नहीं करते आप काम?
अभी आए ना, 2 दिन हुआ ना।
2 दिन हुए तो क्या हुआ? कैप कोई महंगी थोड़ी है, वो तो 10 रुपये की कैप है सारी।
लाएंगे।
लोगों को खाना खिला रहे हो आप, तो आपको ये करना तो चाहिए ना। आपको नियम जो दिए हुए हैं अपने फूड सेफ्टी विभाग की ओर से, आपको पालना करना चाहिए ना।
हाँ जी।
तो क्यों नहीं करिए?
लाएंगे।
ਜੀ ਬਿਲਕੁਲ, ਕਿਤੇ ਨਾ ਕਿਤੇ ਗਲਤੀ ਵੀ ਮੰਨਦੇ ਹੋਏ ਨਜ਼ਰ ਆ ਰਹੇ ਨੇ ਕਿ ਅਸੀਂ ਕੈਪ ਨਹੀਂ ਪਾਈ ਹੋਈ ਆ, ਪਰ ਅਸੀਂ ਫਿਰ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਾਂਗਾ। ਤੁਸੀਂ ਦੇਖ ਸਕਦੇ ਹੋ, ਲੋਕ ਵੱਡੀ ਗਿਣਤੀ ਵਿੱਚ ਇੱਥੇ ਖਾਣ ਪੀਣ ਦੀਆਂ ਚੀਜ਼ਾਂ ਖਰੀਦਣ ਵਾਸਤੇ ਆਉਂਦੇ ਹਨ ਅਤੇ ਖਾਂਦੇ ਵੀ ਹਨ, ਪਰ ਕਿਤੇ ਨਾ ਕਿਤੇ ਨਿਯਮਾਂ ਦੀ ਉਲੰਘਣਾ ਵੀ ਕੀਤੀ ਜਾ ਰਹੀ ਹੈ ਇਹਨਾਂ ਰੇਹੜੀ ਵਾਲਿਆਂ ਵੱਲੋਂ। ਸਾਡੀ ਇੱਕੋ ਹੀ ਅਪੀਲ ਹੈ, ਅਸੀਂ ਬਾਰ-ਬਾਰ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਕਿਉਂਕਿ ਦਰਸ਼ਕ ਜਦੋਂ ਦੇਖਦੇ ਆ, ਜਦ ਸਾਡੇ ਸਰੋਤੇ ਸਾਡੀਆਂ ਖਬਰਾਂ ਵੇਖਦੇ ਨੇ, ਉਹ ਕਹਿੰਦੇ ਨੇ ਕਿਤੇ ਨਾ ਕਿਤੇ ਰੇਹੜੀ ਵਾਲਿਆਂ ਨੂੰ ਬਲੈਕਮੇਲ ਕੀਤਾ ਜਾ ਰਿਹਾ। ਪਰ ਅਸੀਂ ਫਿਰ ਤੁਹਾਨੂੰ ਇੱਕ ਵਾਰ ਫਿਰ ਕਹਿਣਾ ਚਾਹੁੰਦੇ ਹਾਂ, ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹੈ, ਲੋਕ ਆਪਣਾ ਕਾਰੋਬਾਰ ਕਰਨ, ਪਰ ਜਿਹੜੀਆਂ ਆਪਣੇ ਫੂਡ ਸੇਫਟੀ ਵਿਭਾਗ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ, ਉਹਨਾਂ ਦੀ ਪਾਲਣਾ ਵੀ ਕਰਨ। ਕਿਉਂਕਿ ਤੁਸੀਂ ਸਾਨੂੰ ਤਸਵੀਰਾਂ ਫਿਰ ਇੱਕ ਹੋਰ ਦਿਖਾ ਦਿੰਦੇ ਹਾਂ, ਪਰ ਉਹ ਰੇਹੜੀ ਛੱਡ ਕੇ ਚੱਲ ਕੇ ਤਸਵੀਰਾਂ ਕੀ ਦਿਖਾਣੀਆਂ, ਉਹਨਾਂ ਨਾਲ ਗੱਲਬਾਤ ਵੀ ਕਰਨੀ ਚਾਹੁੰਦੇ, ਪਰ ਉਹ ਰੇਹੜੀ ਛੱਡ ਕੇ ਹੀ ਚੱਲ ਗਏ ਨੇ। ਦੂਜੇ ਪਾਸੇ ਜੀ ਭਾਜੀ, ਆਪਾਂ ਕੰਮ ਕਰ ਰਹੇ ਹਾਂ, ਕਿਸ ਚੀਜ਼ ਦਾ ਕੰਮ ਕਰਦੇ ਜੀ?
ਹਾਂਜੀ।
ਕੌਣ ਸਾ ਕੰਮ ਕਰ ਰਹੇ ਹੋ?
ਆਪਣਾ ਚਾਂਪਾ ਦਾ ਕੰਮ ਬਾਈ।
ਤੇ ਚਾਂਪਾ ਦਾ ਕੰਮ ਕਰ ਰਹੇ ਹੋ, ਵਧੀਆ ਕੰਮ ਕਰ ਰਹੇ ਹੋ, ਪਰ ਸਿਰ ਤੇ ਕੈਪ ਕਿਉਂ ਨਹੀਂ ਬੰਨ੍ਹਦੇ ਤੁਸੀਂ?
ਸਰ, ਆਪਣਾ ਕੋਲੇ ਦਾ ਕੰਮ, ਚੰਗਿਆੜੀ ਉੱਡ ਕੇ ਪੈ ਸਕਦੀ ਕਿਸੇ ਨੂੰ, ਤਾਂ ਕਰਕੇ ਨਹੀਂ।
ਤੇ ਚੰਗਿਆੜੀ ਪਰ ਜੇ ਬਾਲ ਉੱਡ ਕੇ ਵਿੱਚ ਪੈ ਜੇ ਫਿਰ?
ਵਾਲਾਂ ਦੀ ਕੋਈ ਗੱਲ ਨਹੀਂ ਸਰ, ਕੈਬ ਤੇ ਜਲ ਗਈ ਤੇ ਫਿਰ ਕਿੱਥੋਂ
ਪਰ ਜਿਹੜਾ ਫੂਡ ਅਸੀਂ ਦੇ ਰਹੇ ਹਾਂ ਕਿਸੇ ਨੂੰ, ਉਹਦੇ ਵਿੱਚ ਤੁਹਾਡੇ ਬਾਲ ਉੱਡ ਕੇ ਜਾਣ ਫਿਰ?
ਕੁਛ ਨਾ ਸਰ ਵਾਲਾਂ ਨੂੰ।
ਅੱਛਾ, ਉਹਦੇ ਨਾਲ ਕੋਈ ਗੱਲ ਨਹੀਂ ਗੀ ਜੀ। ਬਿਲਕੁਲ, ਉਹਨਾਂ ਨੇ ਕਿਹਾ ਕਿ ਸਾਡਾ ਚੰਗਿਆੜੀ ਦਾ ਕੰਮ ਹੈ, ਚੰਗਿਆੜੀ ਉੱਡ ਕੇ ਪੈ ਸਕਦੀ ਹੈ, ਪਰ ਜੇ ਬਾਲ ਕਿਸੇ ਗ੍ਰਾਹਕ ਦੇ ਸਮਾਨ ਵਿੱਚ ਖਾਣ ਪੀਣ ਵਾਲੇ ਜੇ ਪੈ ਜੇ, ਉਹਦੀ ਕੋਈ ਗੱਲ ਨਹੀਂ ਹੈਗੀ। ਫਿਰ ਇਹਦੇ ਵਿੱਚ ਸਰੇਆਮ ਉਹ ਕੈਮਰੇ ਦੇ ਸਾਹਮਣੇ ਅਗਲੇ ਕਹਿ ਰਹੇ ਆ ਵੀ ਜਿਹੜਾ ਅਸੀਂ ਕਾਰੋਬਾਰ ਕਰ ਰਹੇ ਹਾਂ, ਉਹ ਅਸੀਂ ਸਹੀ ਕਰ ਰਹੇ ਹਾਂ, ਅਸੀਂ ਜੇ ਕੈਪ ਨਹੀਂ ਪਾਈ ਤਾਂ ਕੋਈ ਗੱਲ ਨਹੀਂ। ਤੇ ਸਾਡੀ ਇੱਕੋ ਹੀ ਅਪੀਲ ਹੈ ਫੂਡ ਸੇਫਟੀ ਵਿਭਾਗ ਨੂੰ ਵੀ ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ, ਅਸੀਂ ਬਾਰ-ਬਾਰ ਕਹਿ ਰਹੇ ਹਾਂ, ਪਰ ਕਿਤੇ ਨਾ ਕਿਤੇ ਇਹ ਰੇਹੜੀ ਵਾਲਿਆਂ ਨੂੰ ਆਪਣੇ ਜਿਹੜੇ ਇਹਨਾਂ ਨੂੰ ਫੂਡ ਸੇਫਟੀ ਵਿਭਾਗ ਵੱਲੋਂ ਇਹਨਾਂ ਨੂੰ ਹਿਦਾਇਤਾਂ ਦਿੱਤੀਆਂ ਗਈਆਂ ਹਨ, ਉਸ ਦੀ ਉਹਨਾਂ ਨੂੰ ਪਾਲਣਾ ਕਰਨੀ ਚਾਹੀਦੀ ਹੈ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਨਾਲ ਰਕੇਸ਼ ਕੁਮਾਰ।